ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਨੂੰ ਲੈ ਕੇ ਕਈ ਵਿਵਾਦ ਉੱਠੇ ਨੇ, ਕਈ ਪਿੰਡਾਂ ਨੇ ਮਤੇ ਪਾਏ ਨੇ, ਫਿਰ ਵੀ ਲਗਾਤਾਰ ਆਵਾਜ਼ਾਂ ਉੱਠ ਰਹੀਆਂ ਨੇ। ਲੁਧਿਆਣਾ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਹੋਇਆ ਸੀ ਪ੍ਰਵਾਸੀਆਂ ਨੂੰ ਲੈ ਕੇ ਤੇ ਹੁਣ ਅੰਮ੍ਰਿਤਸਰ ਤੋਂ ਗੁਰੂ ਨਗਰੀ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਹੁਣ ਨਿਹੰਗ ਸਿੰਘ ਸਿੰਘਾਂ ਨੇ ਪ੍ਰਵਾਸੀਆਂ ਨੂੰ ਵਾਰਨਿੰਗ ਦਿੱਤੀ ਹੈ। ਦਰਅਸਲ ਗੱਲ ਤਿੰਨ ਚਾਰ ਦਿਨ ਪੁਰਾਣੀ ਹੈ, ਲੋਹੜੀ ਦੇ ਦਿਨਾਂ ਦੀ ਹੈ, ਜਦੋਂ ਇੱਕ ਸਰਦਾਰ ਬੰਦਾ ਪ੍ਰਵਾਸੀਆਂ ਦੇ ਉੱਤੇ ਇਲਜ਼ਾਮ ਲਗਾਉਂਦਾ ਹੈ ਕਿ ਉਹਨਾਂ ਵੱਲੋਂ ਉਸ ਸਰਦਾਰ ਬੰਦੇ ਦੀ ਕੁੱਟਮਾਰ ਕੀਤੀ ਜਾਂਦੀ ਹੈ, ਦਸਤਾਰ ਉਤਾਰੀ ਜਾਂਦੀ ਹੈ, ਦਾੜੇ ਦੀ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਉਸ ਘਰ ਦੀਆਂ ਔਰਤਾਂ ਦੇ ਨਾਲ ਵੀ ਛੇੜਛਾੜ ਕੀਤੀ ਜਾਂਦੀ ਹੈ। ਮਸਲਾ ਜੁੜਿਆ ਹੋਇਆ ਸੀ ਭੋਜਪੁਰੀ ਗਾਣਿਆਂ ਦੇ ਨਾਲ। ਲੋਹੜੀ ਨੂੰ ਲੈ ਕੇ ਭੋਜਪੁਰੀ ਗਾਣੇ ਚਲਾਏ ਜਾ ਰਹੇ ਸੀ, ਜਿਸ ਤੋਂ ਬਾਅਦ ਇੱਕ ਪਰਿਵਾਰ ਨੇ ਜਾ ਕੇ ਉਹਨਾਂ ਪ੍ਰਵਾਸੀਆਂ ਨੂੰ ਅਪੀਲ ਕੀਤੀ ਕਿ ਗਾਣੇ ਬੰਦ ਕਰ ਦਿਓ, ਇੱਥੇ ਹੋਰ ਪਰਿਵਾਰ ਰਹਿੰਦੇ ਨੇ, ਭੋਜਪੁਰੀ ਦੇ ਵਿੱਚ ਜੋ ਅਸ਼ਲੀਲ ਗਾਣੇ ਚਲਾਏ ਜਾ ਰਹੇ ਉਹ ਨਾ ਚਲਾਏ ਜਾਣ। ਇੱਕ ਦਿਨ ਬਾਅਦ ਦੂਜੇ ਦਿਨ ਦੁਬਾਰਾ ਫੇਰ ਉਹੀ ਗੱਲ ਹੁੰਦੀ ਹੈ, ਦੂਜੇ ਦਿਨ ਵੀ ਗੀਤ ਚੱਲਦੇ ਨੇ ਤੇ ਦੁਬਾਰਾ ਪਰਿਵਾਰ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਸੁਧਰ ਜਾਓ, ਗਾਣੇ ਬੰਦ ਕਰ ਦਿਓ, ਹੋਰ ਪਰਿਵਾਰ ਰਹਿੰਦੇ ਨੇ। ਇੰਨੀ ਦੇਰ ਨੂੰ ਪ੍ਰਵਾਸੀਆਂ ਵੱਲੋਂ ਇੱਕ ਵਿਅਕਤੀ ਨੂੰ ਘੇਰ ਕੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਦਸਤਾਰ ਉਤਾਰੀ ਗਈ, ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਇਸ ਸਾਰੇ ਮਾਮਲੇ ਨੂੰ ਤਿੰਨ ਤੋਂ ਚਾਰ ਦਿਨ ਬੀਤ ਚੁੱਕੇ ਨੇ, ਪਰ ਪੁਲਿਸ ਵੱਲੋਂ ਕਾਰਵਾਈ ਸਿਫਰ ਹੈ, ਹਜੇ ਤੱਕ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਇਸ ਸਾਰੇ ਮਾਮਲੇ ਦੇ ਵਿੱਚ ਇੱਕ ਇਹ ਵੀ ਅਫਵਾਹ ਉੱਡੀ ਸੀ ਕਿ ਨਿਹੰਗ ਸਿੰਘ ਇਕੱਠੇ ਹੋ ਕੇ ਆਏ ਨੇ ਤੇ ਪ੍ਰਵਾਸੀਆਂ ਨੂੰ ਵੱਢਿਆ ਟੁੱਕਿਆ ਗਿਆ। ਹਾਲੇ ਤੱਕ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਸਾਹਮਣੇ ਨਹੀਂ ਆਈ ਹੈ। ਜੇਕਰ ਪ੍ਰਵਾਸੀਆਂ ਨੂੰ ਵੱਢਿਆ ਟੁੱਕਿਆ ਗਿਆ ਤਾਂ ਉਹ ਵੀ ਸਾਹਮਣੇ ਨਹੀਂ ਆਏ। ਜੇਕਰ ਅਜਿਹੀ ਗੱਲ ਹੁੰਦੀ ਤਾਂ ਸਭ ਤੋਂ ਪਹਿਲਾਂ ਲੋਕ ਕੈਮਰੇ ਸਾਹਮਣੇ ਜ਼ਰੂਰ ਆਉਂਦੇ ਨੇ ਕਿ ਉਹਨਾਂ ਦੇ ਨਾਲ ਕੋਈ ਜ਼ਿਆਦਤੀ ਹੋਈ ਹੈ, ਉਹਨਾਂ ਨੂੰ ਕੁੱਟਿਆ ਗਿਆ ਹੈ ਜਾਂ ਉਹਨਾਂ ਦੇ ਕਿਸੇ ਹੱਥ ਪੈਰ ਤੇ ਸੱਟ ਮਾਰੀ ਗਈ ਹੈ, ਉਹ ਵੀ ਸਾਹਮਣੇ ਆਉਂਦੇ ਨੇ। ਪਰ ਇਸ ਮਾਮਲੇ ਵਿੱਚ ਪ੍ਰਵਾਸੀਆਂ ਵੱਲੋਂ ਹਾਲੇ ਤੱਕ ਕੈਮਰੇ ਸਾਹਮਣੇ ਕੋਈ ਵੀ ਨਹੀਂ ਆਇਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਨਿਹੰਗ ਸਿੰਘ ਉਸ ਇਲਾਕੇ ਵਿੱਚ ਪਹੁੰਚੇ, ਕਿਉਂਕਿ ਘਟਨਾ ਨੂੰ ਚਾਰ ਪੰਜ ਦਿਨ ਬੀਤ ਚੁੱਕੇ ਨੇ। ਇੱਕ ਸਰਦਾਰ ਬੰਦੇ ਦੀ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਦਸਤਾਰ ਉਤਾਰੀ ਗਈ ਹੈ, ਇਲਜ਼ਾਮ ਪ੍ਰਵਾਸੀਆਂ ਤੇ ਲੱਗੇ। ਅੱਠ ਦਸ ਲੋਕ ਸੀਗੇ ਜਿਨ੍ਹਾਂ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਗਏ ਨੇ। ਜਦੋਂ ਪੁਲਿਸ ਵੱਲੋਂ ਚਾਰ ਪੰਜ ਦਿਨਾਂ ਤੱਕ ਵੀ ਕੋਈ ਕਾਰਵਾਈ ਨਹੀਂ ਹੁੰਦੀ, ਉਸ ਤੋਂ ਬਾਅਦ ਨਿਹੰਗ ਸਿੰਘ ਇਕੱਠੇ ਹੁੰਦੇ ਨੇ, ਮੁਹੱਲੇ ਵਿੱਚ ਜਾਂਦੇ ਨੇ ਤੇ ਸਿੱਧੇ ਤੌਰ ਦੇ ਉੱਤੇ ਜਾ ਕੇ ਨਿਹੰਗਾਂ ਦੇ ਉੱਤੇ ਇਹ ਇਲਜ਼ਾਮ ਲੱਗਦਾ ਕਿ ਇਹਨਾਂ ਵੱਲੋਂ ਪ੍ਰਵਾਸੀਆਂ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਨੂੰ ਲੈ ਕੇ ਨਿਹੰਗ ਸਿੰਘਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਇੱਥੇ ਕੋਈ ਵੀ ਸ਼ਸਤਰ ਲੈ ਕੇ ਨਹੀਂ ਪਹੁੰਚੇ, ਸਿਰਫ ਸਾਡੇ ਕੋਲ ਡਾਂਗਾਂ ਨੇ ਜੋ ਅਕਸਰ ਸਾਡੇ ਕੋਲ ਹੁੰਦੀਆਂ ਨੇ, ਕਿ ਉਸ ਦੇ ਨਾਲ ਕਿਸੇ ਦੇ ਹੱਥ ਪੈਰ ਵੱਢੇ ਜਾ ਸਕਦੇ ਤਾਂ ਪੁਲਿਸ ਸਾਨੂੰ ਦੱਸੇ। ਇਹ ਨਿਹੰਗ ਸਿੰਘਾਂ ਦੇ ਇਲਜ਼ਾਮ ਨੇ। ਤਾਂ ਹੁਣ ਉਹ ਸਾਰੇ ਬਿਆਨ ਸੁਣਦੇ ਹਾਂ, ਜਿਸ ਤੋਂ ਬਾਅਦ ਇਹ ਸਾਰਾ ਮਸਲਾ ਭਖਿਆ ਸੀ ਕਿ ਇਸ ਤਰੀਕੇ ਨਾਲ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਲਹਾਲ ਪੁਲਿਸ ਦਾ ਕੀ ਕਹਿਣਾ ਉਹ ਵੀ ਸਾਨੂੰ ਬਿਆਨ ਸੁਣਾਵਾਂਗੇ, ਪਰ ਨਿਹੰਗ ਸਿੰਘ ਇਕੱਠੇ ਹੁੰਦੇ ਨੇ ਕਲੋਨੀ ਦੇ ਵਿੱਚ ਤੇ ਉਸ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਸੁਣਾਉਂਦੇ ਹਾਂ ਜਿਨ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ।
ਮੀਡੀਆ ਦੇ ਵਿੱਚ ਇੱਕ ਮਿੰਟ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਪਾਸ਼ੋ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਡੰਡਿਆਂ ਤੋਂ ਸਿਵਾ। ਤੇ ਇਹ ਕਹਿੰਦੇ ਆ ਭਈਆ ਵੱਢਤਾ ਆ। ਇਹ ਪੁਲਿਸ ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ ਪੁਲਿਸ ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਕਿੱਦਾਂ ਭਈਆ ਵੱਢਿਆ ਜਾਂਦਾ। ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਬਣਾ ਰਹੇ ਆ, ਉਹਨਾਂ ਗਰੀਬਾਂ ਨੂੰ ਨੱਪ ਰਹੇ ਆ। ਸੋ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਭ ਕੁਝ ਜਾਮ, ਹਾਂ,
ਭਈਏ ਵੱਢ ਦੋ, ਸਾਰੇ ਭਈਏ ਵੱਢ ਕੇ ਉੱਥੇ ਦੇ ਦੋ ਤੇ ਤੁਸੀਂ ਪਰਚੇ ਕਰ ਦੋ।
ਅਸੀਂ ਜਾਮ ਕਰਾਂਗੇ, ਸਭ ਕੁਝ ਜਾਮ ਕਰਾਂਗੇ।
ਅਸੀਂ ਪੂਰਾ ਮਜੀਠਾ ਰੋਡ ਅੰਮ੍ਰਿਤਸਰ ਏਰੀਆ ਜਾਮ ਕਰਾਂਗੇ।
ਹਾਂ, ਜੇ ਕੋਈ ਨਜਾਇਜ਼ ਪਰਚਾ ਕਰਾਊ ਜੇ।
ਫਿਰ ਜਿੱਥੋਂ ਤੱਕ ਸਿੱਖਾਂ ਦੇ ਕੋਲ ਹੋਊਗਾ, ਨਜਾਇਜ਼ ਪਰਚਾ ਹੋਊਗਾ। ਇਹ ਮੀਡੀਆ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਨਿਊਜ਼ ਲਾ ਦਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਇਹ ਖਬਰ ਫੈਲਾ ਦਿਓ ਕਿ ਜੇ ਘਰ ਘਰ ਸਿੱਖਾਂ ਨੂੰ ਇਦਾਂ ਵਾਰੀ-ਵਾਰੀ ਮਾਰਨਾ, ਘਰਾਂ ਨੂੰ ਅੱਗਾਂ ਲਾਉਣੀਆਂ। ਇਹ ਭਈਏ ਇਲਜ਼ਾਮ ਲਾਉਂਦੇ ਆ, ਰਾਤ ਨੂੰ ਅੱਗਾਂ ਲਾਉਣ ਨੂੰ ਪੈਂਦੇ ਆ ਘਰਾਂ ਨੂੰ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ ਰਾਤ, ਇਹ ਆਣ ਕੇ ਰੋੜੇ ਮਾਰਦੇ ਆ। ਤੇ ਜੇ ਸਿੰਘਾਂ ਨੇ ਆਣ ਕੇ ਕਿ ਹਮਦਰਦੀ ਜਤਾਲੀ ਆ ਤੇ ਸਾਡੇ ਉੱਤੇ ਆ ਡੰਡਿਆਂ ਦੇ ਵੱਢ ਫੱਟ ਦੇ ਕੇਸ ਪਾਉਂਦੇ ਆ, ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਪਾਏ ਜਾ ਰਹੇ ਆ। ਇਹ ਬੇੜਾ।
ਇੱਥੇ ਰਾਮਨਗਰ ਕਲੋਨੀ 'ਚ ਪਹੁੰਚੇ ਹੋ।
ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇੱਥੇ ਇਹ ਬਣਿਆ ਵਾ ਜੀ, ਕਿਉਂਕਿ ਕੁਝ ਦੋ ਚਾਰ ਦਿਨ ਹੋ ਗਏ ਪਹਿਲੋਂ ਕਿਤੇ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਆ, ਭਈਏ ਰਹਿੰਦੇ ਆ, ਉਹ ਕਿਤੇ ਗਾਣੇ ਗੂਣੇ ਲਾਉਂਦੇ ਸੀ ਮਾੜੇ ਚੰਗੇ, ਤੇ ਚਲੋ ਸਰਦਾਰ ਬੰਦਾ ਸੀ, ਉਹਨੇ ਕਿਹਾ ਕਿ ਭਾਈ ਸਾਹਿਬ ਗਾਣੇ ਤੁਸੀਂ ਨਾ ਲਾਓ, ਪਰ ਇੰਨੀ ਗੱਲ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੀ ਵੀਰ ਦੀ ਦਸਤਾਰ ਲਾਤੀ, ਦਸਤਾਰ ਲਾਈ, ਉਹਨੂੰ ਕੁੱਟਿਆ ਮਾਰਿਆ ਬੜਾ ਵਾ। ਤੇ ਇਹ ਇਹਦੇ ਬਾਵਜੂਦ ਵੀ ਇੱਕ ਨਹੀਂ, ਅੱਗੇ ਵੀ ਕਈ ਵਾਰੀ ਦੱਸਦੇ ਕਿ ਭਈਆਂ ਨੇ ਇੱਥੇ ਜੇ ਜ਼ਿਆਦਾਤਰ ਭਈਆਂ ਦੀ ਵੋਟ ਜ਼ਿਆਦੀ ਵਾ, ਜਿਹੜਾ ਸਰਪੰਚ ਵਾ ਭਈਆ ਵਾ, ਪੰਦਰਾਂ ਸਾਲ ਹੋ ਗਿਆ ਭਈਆ ਸਰਪੰਚ ਬਣਿਆ ਵਾ, ਉਹੀ ਜ਼ਿਆਦੀ ਰਾਜਨੀਤੀ ਕਰਦਾ ਵਾ, ਕਿਉਂਕਿ ਪੰਜਾਬੀਆਂ ਦਾ ਧੱਕਾ ਹੁੰਦਾ ਵਾ ਵੋਟ ਰਾਜ ਦਾ ਕਰਕੇ। ਤੇ ਮੇਰੀ ਤੇ ਪ੍ਰਸ਼ਾਸਨ ਦਾ ਭਈਆਂ ਨੂੰ ਇਹ ਚੇਤਾਵਨੀ ਅੱਜ ਦੇ ਚੱਲੇ ਆ ਕਿ ਭਈਆਂ ਦੀ ਜਿਹੜਾ ਵਾ ਉਤਸ਼ਾਹ ਵੱਧਦਾ ਜਾਂਦਾ ਵਾ, ਭਈਏ ਦਿਨੋਂ ਦਿਨ ਜਿਹੜੀ ਆ ਆਪਣੀ ਆਦਤਾਂ ਤੋਂ ਬਾਜ਼ ਨਹੀਂ ਆਉਂਦੀ। ਇੱਕ ਅਨੇਕਾਂ ਥਾਵਾਂ ਤੇ ਵੇਖਿਆ ਜਾਂਦਾ ਕਿ ਪੰਜਾਬੀਆਂ ਨਾਲ ਧੱਕਾ ਕਰ ਰਹੇ ਆ। ਤੇ ਇਹਨਾਂ ਨੂੰ ਅੱਜ ਚੇਤਾਵਨੀ ਦੇ ਚੱਲੇ ਆ, ਜਥੇਬੰਦੀਆਂ ਨੂੰ ਦੱਸ ਚੱਲੇ ਆ ਕਿ ਜੇ ਭਈਆ ਅੱਜ ਤੋਂ ਗਾਂਹ ਕੋਈ ਇਹੋ ਜਿਹੀ ਖਰਾਬੀ ਕਰੂਗਾ ਤੇ ਪਹਿਲਾਂ ਤਾਂ ਪ੍ਰਸ਼ਾਸਨ ਦਾ ਯੋਗਦਾਨ ਲਵਾਂਗੇ। ਪ੍ਰਸ਼ਾਸਨ ਅਗਾੜੀ ਵੀ ਹੱਥ ਪੱਲਾ ਜੋੜਿਆ ਵਾ, ਪਰ ਇੱਕ ਬੇਨਤੀ ਹੈ ਪ੍ਰਸ਼ਾਸਨ ਅਗਾੜੀ, ਕਿਉਂਕਿ ਅੱਜ ਪੰਜ ਦਿਨ ਹੋ ਗਏ ਆ, ਉਹ ਗਰੀਬ ਪਰਿਵਾਰ ਵਾ, ਉਹਦੀ ਘਰ ਦੀ ਵੀ ਰੋ ਰਹੀ ਆ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪ੍ਰਸ਼ਾਸਨ ਕਾਰਵਾਈ ਕਰੇ ਤੇ ਜਥੇਬੰਦੀਆਂ ਨੂੰ ਕੀ ਲੋੜ ਹੈ ਇੱਥੇ ਆਉਣ ਦੀ?
ਕੀ ਕਾਰਨ ਲੱਗਦਾ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਤੇ ਵੇਖੋ ਚਾਹੇ ਕੋਈ ਪੋਲੀਟੀਕਲ ਦਬਾਅ ਹੋਊਗਾ, ਚਾਹੇ ਵੋਟ ਰਾਜ ਆ। ਫਿਰ ਵੇਖੋ ਜੇ ਭਈਆਂ ਦੀਆਂ ਵੋਟਾਂ ਜਾਂਦੀਆਂ ਤਦੇ ਨਹੀਂ ਕਾਰਵਾਈ ਹੋ ਰਹੀ। ਵੇਖੋ ਪੰਜਾਬ 'ਚ ਰਹਿ ਕੇ ਭਈਏ ਤੇ ਪੰਜਾਬੀਆਂ ਨਾਲ ਧੱਕੇ ਹੋ ਰਹੇ ਆ। ਵੇਖੋ ਅੱਜ ਇੱਕ ਪੰਜਾਬੀ ਦੇ ਗਲ ਨੂੰ ਪਏ ਆ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਲਾਗੇ ਲਾਗੇ ਰਹਿੰਦੇ ਉਹਨਾਂ ਦੇ ਵੀ ਜ਼ਮੀਰ ਮਰ ਗਏ ਆ।
ਅੱਜ ਵੀ ਕਿਸੇ ਤਰ੍ਹਾਂ ਦਾ ਕੋਈ ਝਗੜਾ ਆਇਆ?
ਝਗੜਾ ਕੋਈ ਨਹੀਂ ਹੋਇਆ ਜੀ, ਬਸ ਇੱਥੇ ਆਏ ਆ, ਰੌਲੀ ਰੱਪਾ ਪਿਆ ਵਾ, ਭਈਓ ਜੀ ਭੱਜ ਕੇ ਮਾਰੇ ਗਏ, ਲੁੱਟੇ ਗਏ, ਝਗੜਾ ਕੋਈ ਨਹੀਂ ਹੋਇਆ। ਸਿਰਫ ਪ੍ਰਸ਼ਾਸਨ ਆਇਆ ਵਾ, ਉਹਦੇ ਘਰ ਵੀਰ ਦੇ ਪਤਾ ਲੈਣ ਆਏ ਆ ਵੀ ਵੀਰ ਤੇਰੀ ਕੋਈ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ।
ਤੇ ਵੀਰ ਦੇ ਹੁਣ ਘਰ ਆਏ ਆ ਤੇ ਵੀਰ ਨੂੰ ਕਿਹਾ ਵੀ ਜੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ ਠੀਕ ਵਾ, ਜੇ ਨਾ ਕਰੂਗਾ ਉੱਤੇ ਕੋਈ ਡੀਸੀ ਸਾਹਿਬ ਹੋਊਗਾ, ਕੋਈ ਐਸਐਸਪੀ ਹੋਊਗਾ, ਉਹਨਾਂ ਤਰਲਾ ਮਿੰਨਤ ਕਰੂੰਗਾ ਕਰਾਂਗੇ ਤੇ ਜਿਹੜੀ ਭਈਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਭੈਣ ਵੀ ਰੋ ਰਹੀ ਆ ਛੋਟੀ ਜੀ।
ਕੀ ਸਮਝਦੇ, ਪੰਜ ਦਿਨ ਹੋ ਗਏ, ਕਿਉਂ ਨਹੀਂ ਮਸਲਾ ਹੱਲ ਸੁਣਵਾਈ ਹੁੰਦੀ ਪਈ?
ਮਸਲਾ ਦੇ ਵੀ ਤੁਹਾਨੂੰ ਵੀ ਪਤਾ ਵੀ ਤੁਸੀਂ ਮੀਡੀਆ ਦਾ ਯੁੱਗ ਕਰ ਰਿਹਾ ਹੋਗਾ ਕਿ ਜੇ ਤੇ ਮਾਤੜੇ ਤਾਨੀ ਹੋ ਰਹੀ, ਜੇ ਕੋਈ ਤਕੜਾ ਹੁੰਦਾ ਤੇ ਦੋ ਮਿੰਟਾਂ ਚੁੱਕ ਕੇ ਲੈ ਜਾਣਾ, ਸਾਰੀ ਕਾਰਵਾਈ ਹੋਣੀ ਹੈ। ਵੇਖੋ ਪਿਛਲੇ ਬੰਨੇ ਭਈਏ ਖਲੋਤੇ ਹੋਣੀ, ਪ੍ਰਸ਼ਾਸਨ ਆਇਆ ਕੋਈ ਕਾਰਵਾਈ ਨਹੀਂ ਕਰ ਰਿਹਾ ਹੈ।
ਇੱਕ ਉੱਥੇ ਲੜਕੀ ਵੀ ਖਲੋਤੀ, ਉਹ ਵੀ ਕਹਿ ਰਹੀ ਹੈ ਕਿ ਮੇਰੇ ਬ੍ਰਦਰ ਦੇ ਭਰਾ ਦੇ ਵੀ ਸੱਟਾਂ ਵਗੈਰਾ ਉਹ।
ਵੇਖੋ ਜੀ, ਤੁਹਾਨੂੰ ਉਹ ਵੀਡੀਓ ਵਿਖਾ ਦਿੰਦੇ, ਉਹਦੇ ਵਿੱਚ ਉਹਦੇ ਭਰਾ ਨੂੰ ਕਿੱਡੀ ਬੁਰੀ ਤਰ੍ਹਾਂ ਵੱਢਿਆ ਵਾ, ਆਹ ਬਾਂਹ ਵੀ ਵੱਢੀ ਆ, ਸਿਰ ਵੀ ਵੱਢਿਆ ਭਈਆਂ ਨੇ ਬੋਤਲਾਂ ਮਾਰ ਮਾਰ ਕੇ। ਤੇ ਵੇਖੋ ਉਹ ਵੀ ਕਹਿੰਦੇ ਕਿ ਸਾਡੀ ਵੀ ਦਰਖਾਸਤ ਉੱਥੇ ਪਈ ਆ, ਸਾਡੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਹ ਫੇਰ ਕੋਈ ਨਿਗਹਿਲੀ ਸਮਝਾਂਗੇ, ਚਾਹੇ ਕੋਈ ਪੋਲੀਟੀਕਲ ਦਬਾਅ ਸਮਝਾਂ, ਕੀ ਪਤਾ ਕੀ, ਤੇ ਜਾਂ ਫਿਰ ਭਈਆਂ ਦਾ ਰਾਜ ਆ ਗਿਆ ਵਾ।
ਅਗਰ ਬਾਬਾ ਜੀ ਹੁਣ ਵੀ ਮਸਲਾ ਹੱਲ ਨਾ ਹੋਇਆ, ਜਥ- ਤੁਹਾਡੇ ਜਥੇਬੰਦੀਆਂ ਵੱਲੋਂ ਕੀ ਅਗਲਾ ਸਟੈਪ?
ਵੇਖੋ ਜਥੇਬੰਦੀਆਂ ਵੱਲੋਂ ਤੇ ਇਹੋ ਬੇਨਤੀ, ਪ੍ਰਸ਼ਾਸਨ ਗਾੜੀ ਹੱਥ ਜੋੜਾਂਗੇ, ਉੱਤੇ ਅਫਸਰਾਂ ਗਾੜੀ ਜੋੜਾਂਗੇ, ਨਾ ਹੋਊ ਤੇ ਫਿਰ ਸਾਡੇ ਕੋਲ ਧਰਨਾ ਹੀ ਹੁੰਦਾ ਵਾ। ਤੇ ਜੋ ਸਾਨੂੰ ਮਹਾਂਪੁਰਸ਼ ਹੁਕਮ ਲਾਉਣਗੇ, ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਅਸੀਂ ਤੇ ਜੋ ਵੀ ਕਹਿਣਗੇ ਉਹ ਫਿਰ ਕਾਰਵਾਈ ਇਹਨਾਂ ਤੇ ਭਈਆਂ ਤੇ ਕਰਾਵਾਂਗੇ। ਜੇ ਤੇ ਇੱਕ ਦੋ ਦਿਨਾਂ ਦੇ ਵਿੱਚ ਭਈਆਂ ਤੇ ਕੋਈ ਕਾਰਵਾਈ ਕਰਨਗੇ ਠੀਕ ਵਾ, ਜਿੰਨੇ ਵੀ ਦਸ ਪੰਦਰਾਂ ਭਈਏ ਵਾ। ਵੇਖੋ ਇਹ ਪੰਜਾਬ 'ਚ ਹੀ ਲਾ ਲਓ, ਜੇ ਅੱਗੇ ਵੀ ਗੱਲ ਕੀਤੀ ਗਈ ਹੈ ਮੀਡੀਆ ਨੇ ਵੀ ਬਠਿੰਡੇ ਦੇ ਵਿੱਚ ਗਰੀਬ ਪਰਿਵਾਰਾਂ ਦੇ ਘਰ ਸਾੜਤੇ ਨਸ਼ਈਆਂ ਨੇ। ਤੁਹਾਨੂੰ ਵੀ ਪਤਾ ਹੈ ਕਿ ਪੰਜਾਂ ਛੇਆਂ ਘਰਾਂ ਦੇ ਵਿੱਚ ਇੱਕ ਚੀਜ਼ ਨਹੀਂ ਛੱਡੀ ਗਰੀਬਾਂ ਦੀ। ਹਾਂਜੀ, ਤੇ ਉੱਥੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਮੇਰੀ ਤੇ ਐਮਐਲਏ ਐਮਪੀਆਂ ਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਵੋਟ ਰਾਜ ਵਾ, ਤੁਹਾਨੂੰ ਵੋਟਾਂ ਗਰੀਬ ਪਾਉਂਦੇ ਆ, ਤੁਸੀਂ ਇਹਨਾਂ ਦੇ ਬਣਾਏ ਬਣੇ ਜੇ, ਪਰ ਇਹਨਾਂ ਦੀ ਸਾਰ ਲਿਆ ਕਰੋ। ਵੇਖੋ ਬੜਾ ਧੱਕਾ ਹੋ ਰਿਹਾ ਪੰਜਾਬੀਆਂ ਨਾਲ। ਜੇ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਉਹ ਕੁੜੀ ਕਹਿ ਰਹੀ ਕਿ ਸਾਡੇ ਬਾਰਾਂ ਬਾਰਾਂ ਵਜੇ ਭਈਏ ਆ ਕੇ ਰੋੜੇ ਮਾਰਦੇ ਬੂਹਿਆਂ ਨੂੰ।
ਰਾਤ ਵੱਜੇ ਰੋੜੇ ਨੇ, ਮੇਰਾ ਗਵਾਂਢ ਮੱਥਾ ਮੇਰਾ ਗਵਾਂਢ ਮੱਥਾ ਮੇਰੇ ਮੈਂ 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 ਮਗਰ ਭੱਜਾਂ, ਭੱਜ ਗਏ।
ਹਾਂਜੀ, ਤੇ ਵੇਖ ਲਓ, ਆਹ ਵੇਖ ਲਓ ਭਾਈ ਸਾਹਿਬ ਕਹਿ ਰਹੇ ਆ, ਆਹ ਵੇਖ ਲਓ, ਕਹਿੰਦੇ ਵੀ ਗਵਾਂਢ ਮੱਥਾ ਸਾਡੀਆਂ ਧੀਆਂ ਭੈਣਾਂ ਹੁੰਦੀਆਂ ਘਰਾਂ 'ਚ, ਤੇ ਭਈਏ ਵੇਖੋ ਭਈਏ ਭੱਜ ਗਏ। ਤੇ ਤੇ ਇੱਥੇ ਪੰਜਾਬੀਆਂ ਦੀ ਵੋਟ ਸੌ ਡੇਢ ਸੌ ਵੋਟ ਹੋਣੀ, ਭਈਆਂ ਦੀ ਜ਼ਿਆਦੀ ਵੋਟ ਵਾ, ਤੇ ਭਈਆਂ ਨੇ ਇੱਥੇ ਬਹੁਤ ਜ਼ਿਆਦੀ ਅੱਤ ਕਰਾਈ ਆ।
ਰਾਤ ਬਾਰਾਂ ਵਜੇ ਭੱਜਾਂ ਮਗਰ ਮੈਂ।
ਤੇ ਇਸ ਕਰਕੇ ਹੱਥ ਜੋੜ ਕੇ ਵੀ ਬੇਨਤੀ ਪ੍ਰਸ਼ਾਸਨ ਕਰੀ, ਤੇ ਜੇ ਭਈਏ ਨਾ ਮੰਨਣਗੇ, ਜੋ ਵੀ ਜਥੇਬੰਦੀਆਂ ਹੁਕਮ ਕਰਨਗੀਆਂ ਉਹਦੇ ਅਨੁਸਾਰ ਫੇਰ ਇਹਨਾਂ ਨਾਲ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ ਹੈ ਭਾਈ?
ਗੱਲ ਕੁਛ ਨਹੀਂ ਹੋਈ ਵੀਰ ਜੀ, ਉਦਣ ਡੀਜੇ ਤੋਂ ਗੱਲ ਹੋਈ, ਗਾਣੇ ਲਾਉਣ ਤੋਂ ਗੱਲ ਹੋਈ
ਬਾਬਾ ਜੀ ਹੈਲੋ, ਇੱਧਰ ਗੱਲ ਸੁਣੋ
ਗਾਣੇ
ਕਿ
ਪਹਿਲਾਂ।
ਕਿਹੜੇ ਲਾਏ?
ਗਾਣੇ ਗਾਣੇ ਇਹਨਾਂ ਨੇ ਭੋਜਪੁਰੀ ਇੰਨੇ ਗੰਦੇ ਗਾਣੇ ਲਾਏ ਜਿਨ੍ਹਾਂ ਬਾਰੇ ਵੀਰ ਜੀ ਮੈਂ ਤੁਹਾਨੂੰ ਮੀਡੀਆ 'ਚ ਦੱਸ ਨਹੀਂ ਸਕਦਾ ਵੀ ਤੁਹਾਨੂੰ ਪਤਾ ਵਾ ਬਾਲ ਬੱਚੇ ਨਿੱਕੇ ਨਿੱਕੇ, ਧੀਆਂ ਭੈਣਾਂ ਤੁਹਾਨੂੰ ਪਤਾ ਛੋਟੀਆਂ ਘਰ ਆ, ਤੇ ਇਹਨਾਂ ਨੂੰ ਦੋ ਤਿੰਨ ਵਾਰ ਮੈਂ ਸਮਝਾ ਚੁੱਕਾ ਸੀ ਪਿਆਰ ਨਾਲ ਵੀ ਵੀ ਇਹੋ ਜਿਹੇ ਗੰਦੇ ਨਾ ਗਾਣੇ ਲਾਓ ਯਾਰ।
ਕੀ ਆ?
ਤੇ ਮੇਰੇ ਵਾਈਫ ਨੇ ਵੀ ਦੋ ਤਿੰਨ ਵਾਰਾਂ ਕਿਹਾ, ਭਰਜਾਈ ਨੇ ਵੀ ਦੋ ਤਿੰਨ ਵਾਰ, ਲੋਹੜੀ ਵਾਲੇ ਦਿਨ ਵੀ ਕਿਹਾ, ਮਾਘੀ ਵਾਲੇ ਦਿਨ ਵੀ ਇਹਨਾਂ ਨੂੰ ਕਹਿ ਚੁੱਕੇ ਸੀ, ਫਿਰ ਵੀ ਨਹੀਂ ਇਹ ਟਲਦੇ। ਅਗਲੇ ਦਿਨ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਬਹਾਰ ਕੇ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਬੜੇ ਪਿਆਰ ਨਾਲ ਕਿਹਾ ਵੀ ਯਾਰ ਇੱਕ ਵਾਰ ਅੰਸ਼ੂ ਨਾਂ ਦਾ ਮੁੰਡਾ ਵਾ, ਪ੍ਰਦੀਪ ਆ, ਇੱਕ ਪ- ਪੁਰਜੇਸ਼ ਆ, ਇਹਨਾਂ ਮੈਂ ਤਿੰਨਾਂ ਨੂੰ ਕਿਹਾ ਵੀ ਮੈਂ ਕਿਹਾ ਯਾਰ ਸੁਧਰ ਜੋ ਸੁਧਰ, ਨਾ ਇਹੋ ਜਿਹੇ ਗਾਣੇ ਲਾਓ। ਜੇ ਮੈਂ ਇਹਨਾਂ ਨੂੰ ਕਹਿਣ ਵਾਸਤੇ ਬਾਬਾ ਜੀ ਗਿਆ, ਇਹਨਾਂ ਨੇ ਗਾੜੀਆਂ ਬਾਬਾ ਜੀ ਮੇਰੇ ਨਾ ਪਿੱਛੋਂ ਪ- ਅੰਸ਼ੂ ਨਾਂ ਦੇ ਮੁੰਡੇ ਨੇ ਮੇਰੇ ਹੱਥ ਫੜ ਲਏ ਤੇ ਪ੍ਰਜੇਸ਼ ਨਾਂ ਦੇ ਮੇਰੇ ਦਸਤਾਰ ਲਾਈ ਆ, ਬੇ- ਮੇਰੇ ਦਾੜੇ ਦੀ ਬੇਅਦਬੀ, ਮੇਰੇ ਕੇਸੇ ਦੇ ਬੇਅਦਬੀ ਕੀਤੀ। ਪ੍ਰਦੀਪ ਨਾਂ ਦਾ ਮੁੰਡਾ ਜਾਣਦਾ ਵਾ ਕਿ ਬਾਬਾ ਜੀ ਕਿਹੜੇ ਦਸ ਬੰਦੇ ਹੈਗੇ ਵਿੱਚ, ਜਿਹੜੇ ਦਸ ਬੰਦੇ ਟੋਟਲ ਹੈਗੇ, ਉਹਨਾਂ ਨੇ ਮੇਰੇ ਭਰਜਾਈ ਆ, ਹਰਵਿੰਦਰ ਕੌਰ ਆ, ਜਿਨ੍ਹਾਂ ਨੇ ਉਹ- ਉਹਨਾਂ ਨਾਲ ਵੀ ਬੇਅਦਬੀ ਕੀਤੀ, ਉਹਨਾਂ ਦੇ ਲੀੜੇ ਕੱਪੜੇ ਵੀ ਪਾੜੇ ਗਏ। ਜੋ ਮੈਨੂੰ ਛਡਾਉਣ ਵਾਸਤੇ ਉੱਤੇ ਗਏ, ਜੇ ਉਹ ਮੈਨੂੰ ਨਾ ਛਡਾਉਂਦੇ ਨਾ, ਇਹਨਾਂ ਨੇ ਇੰਨੀ ਕੁ ਮੇਰੇ ਕੇਸਾਂ ਦੀ ਬੇਅਦਬੀ ਕਰਨੀ ਸੀ ਕਿ ਮੈਂ ਹੀ ਜਾਣਦਾ ਬਾਬਾ ਜੀ। ਬੜੀ ਮੁਸ਼ਕਲ ਨਾਲ ਮੁੜ ਕੇ ਨਾਈ ਮੇਰਾ ਵੀਰ ਇੱਥੇ ਰਿੰਕੂ ਆ, ਇੱਕ ਭਰਾ ਮੇਰਾ ਬਣਿਆ ਵਾ, ਜੇ ਉਹ ਨਾ ਨਾ ਪਹੁੰਚਦਾ ਤੇ ਬਾਬਾ ਜੀ ਉੱਥੋਂ ਮੇਰਾ ਮੇਰਾ ਛੁਟਕਾਰਾ ਮੁਸ਼ਕਲ ਹੋਣਾ ਸੀ ਜੀ।
ਦੋ ਮਿੰਟ ਪੁਲਿਸ ਬਾਈਟ ਕਰ ਲਈ ਯਾਰ, ਦੋ ਮਿੰਟ ਆ ਫੜ
ਅੱਛਾ, ਪੰਜ ਦਿਨ ਹੋ ਗਏ ਹਜੇ ਤੱਕ ਤੇ ਕੀ ਮ- ਕੋਈ ਸੁਣਵਾਈ ਹੋਈ ਤੁਹਾਡੀ?
ਬਾਬਾ ਜੀ ਅੱਜ ਹੁਣ ਐਸਐਚਓ ਸਾਹਿਬ ਖੁਦ ਇੱਥੇ ਆਏ ਆ, ਜੇ ਆ ਸਿੰਘ ਸਿੰਘ ਸਾਹਿਬ ਮੇਰੇ ਵਾਸਤੇ ਆ ਹਮਦਰਦੀ ਆਏ, ਮੇਰੇ ਹੈਲਪ ਵਾਸਤੇ ਆਏ ਵੀ।
ਫੜ ਯਾਰ।
ਗੱਲ ਹੋਈ ਕੀ ਕੀ ਹੈਗਾ ਜੀ ਮਸਲਾ?
ਇੱਥੇ ਦੋ ਪਾਰਟੀਆਂ ਦਾ ਆਪਸੀ ਝਗੜਾ ਹੋਇਆ ਸੀ, ਉਹਦੇ ਸੰਬੰਧੀ ਜਿਹੜਾ ਵਾ ਇਹਨਾਂ ਨੂੰ ਬੁਲਾਇਆ ਸੀ ਅੱਜ ਪਾਰਟੀਆਂ ਨੂੰ, ਪਰ ਇਹ ਥਾਣੇ ਨਹੀਂ ਆਏ, ਇੱਥੇ ਆ ਗਏ ਤੇ ਇੱਥੇ ਮੌਕੇ ਤੇ ਆਏ ਆ ਤੇ ਪਹੁੰਚੇ ਜੀ।
ਸਰ, ਕੰਪਲੇਨੈਂਟ ਦਾ ਕਹਿਣਾ ਪੰਜ ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਪੰਜ ਦਿਨ ਨਹੀਂ ਹੋਏ ਜੀ, ਇਹ- ਇਹ ਚੌਦਾਂ ਤਰੀਕ ਨੂੰ ਦਰਖਾਸਤ ਦਿੱਤੀ ਹੈ ਜੀ ਇਹਨਾਂ ਨੇ ਤੇ ਅੱਜ ਅੱਜ ਬੁਲਾਇਆ ਸੀ ਇਹਨਾਂ ਨੂੰ ਤੇ ਅੱਜ ਆਏ ਨਹੀਂ ਅਜੇ ਤੱਕ।
ਕੋਈ ਮੈਡੀਕਲ ਕਰਾਇਆ ਗਿਆ ਜਿਹਦੀ ਬਾਂਹ ਵੱਢੀ ਗਈ, ਕੰਨ ਵੱਢਿਆ ਗਿਆ, ਕੋਈ ਐਮਐਲਆਰ ਕੱਟੀ ਗਈ ਉਹਦੀ?
ਨਹੀਂ, ਮੈਡ ਨਹੀਂ ਮੈਡੀਕਲ ਮੈਡੀਕਲ ਨਹੀਂ, ਮੈਡੀਕਲ ਨਹੀਂ ਕਰਵਾਇਆ ਕਿਸੇ ਨੇ ਜੀ।
ਕਾਰਨ
ਮੈਡੀਕਲ ਕਰਵਾਇਆ ਨਹੀਂ ਇਹਨਾਂ ਨੇ ਜੀ।
ਨਹੀਂ
ਦੋਵਾਂ ਪਾਰਟੀਆਂ, ਕੋਈ ਪਾਰਟੀ ਨਹੀਂ ਪਹੁੰਚੀ ਹੈ ਥਾਣੇ?
ਉਹ ਕਿੱਥੇ ਤੁਸੀਂ ਵੀਡੀਓ ਵਿਖਾਓ
ਹੈਂ, ਅੱਜ ਨਹੀਂ ਪਹੁੰਚੇ ਜੀ,
ਕੋਈ ਵੀ ਨਹੀਂ ਥਾਣੇ ਆਈ।
ਭਾਈ
ਅੱਜ ਨਹੀਂ ਪਹੁੰਚੇ।
ਨਹੀਂ, ਜਿਨ੍ਹਾਂ ਨੇ ਕੰਨ ਵੱਢਿਆ ਗਿਆ, ਐਮਐਲਆਰ ਕੋਈ ਨਹੀਂ ਕਟਾਈ ਇਹਨਾਂ ਨੇ?
ਸਾਹਿਬ, ਉਹਨਾਂ ਨੂੰ ਵੀਡੀਓ ਵਿਖਾਓ,
ਨਹੀਂ ਜੀ, ਨਹੀਂ,
ਉਹ ਵੀਡੀਓ ਵਿਖਾਓ ਭਾਈ ਸਾਹਿਬ ਨੂੰ, ਅੰਦਰ ਹੀ ਮਾਰੋ ਕੈਮਰਾ ਭਾਈ ਸਾਹਿਬ,
ਆਪ ਹੀ ਨਹੀਂ ਕਟਾਈ ਜਾਂ
ਆਪ ਹੀ ਨਹੀਂ ਕਟਾਈ ਜੀ।
ਉੱਥੇ ਵਿਖਾ ਵੀਡੀਓ।
ਇਹ ਆਪ ਹੀ ਨਹੀਂ ਆਏ ਤੁਹਾਡੇ ਕੋਲ?
ਹਾਂਜੀ ਹਾਂਜੀ।
ਪਰ ਇਹ ਹੁਣ ਕਾਰਵਾਈ ਦੀ ਮੰਗ ਕਰ ਰਹੇ ਵੀ ਕਾਰਵਾਈ ਕੀਤੀ ਜਾਵੇ।
ਜੋ।
ਕਿਹੜਾ ਬੰਦਾ ਵਧੀਆ ਪੁੱਛੀਏ। ਹਾਂਜੀ ਹਾਂਜੀ, ਆਇਓ ਯਾਰ, ਆਜੋ।
ਕਰਦੇ ਹਾਂ ਚੀਜ਼ ਦੀ। ਇਹ ਵੇਖੋ ਕਿ ਜੇ ਆਪਾਂ ਕਿਸੇ ਦੀ ਹਮਦਰਦੀ ਜਤਾਉਣ ਆ ਜਾਈਏ, ਉਹ 'ਚ ਕੋਈ ਗੁਨਾਹ ਤੇ ਨਹੀਂ ਹੈ। ਕਿਸੇ ਨੂੰ ਅਸੀਂ ਕਿਸੇ ਨੂੰ ਮਾਰਿਆ, ਕਿਸੇ ਨੂੰ ਕੁੱਟਿਆ, ਉਹਨਾਂ ਨੇ ਪੁੱਛਿਆ ਕਿ ਤੁਸੀਂ ਨਾਲ ਜੇ ਕਿ ਨਹੀਂ ਜੇ। ਕੋਈ ਇਹਦੇ 'ਚ ਕੋਈ ਗਲਤੀ ਤੇ ਨਹੀਂ ਹੈ। ਜੇ ਆਪਾਂ ਕਿਸੇ ਨੂੰ ਪੁੱਛ ਰਹੇ ਹਾਂ, ਆਪਾਂ ਹਮਦਰਦੀ ਜਤਾ ਦਈਏ ਕਿ ਗਰੀਬ ਪਰਿਵਾਰ ਦੀ, ਉੱਥੇ ਦੱਸੋ ਕੀ ਕੋਈ ਗੁਨਾਹ ਹੋ ਗਿਆ ਸਾਡੇ ਤੋਂ? ਚਲੋ ਕੋਈ ਗੱਲ ਨਹੀਂ,
ਦੇਖੋ ਸਰ ਜੀ, ਜੇ ਇੱਥੇ ਕਿਸੇ ਨੂੰ ਮਾਰ ਵੀ ਦਿੰਦੇ ਤੇ ਫੇਰ ਵੀ ਨਹੀਂ ਸਰ ਜੀ ਤੁਸੀਂ ਆਉਣਾ ਸੀ, ਫੇਰ ਵੀ ਨਹੀਂ ਸਰਪੰਚਾਂ ਦਾ ਫਰਜ਼ ਬਣਦਾ ਸੀ ਸਰ ਇੱਥੇ ਆਉਣ ਦਾ।
ਤੁਸੀਂ ਪੰਜ ਸੌ ਤੁਸੀਂ ਹੱਲ ਕਰੋ ਇਹਨਾਂ ਦਾ। ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਕ ਮਿੰਟ,
ਤੁਸੀਂ ਵੀ ਸਿੰਘ ਸਰਦਾਰ ਜੇ, ਤੁਹਾਡੀਆਂ ਵੀ ਧੀਆਂ ਭੈਣਾਂ ਸਰ ਜੀ ਘਰੇ ਹੈਗੀਆਂ। ਇਹ ਸਰਪੰਚ ਦੋਨੇ ਇੱਥੇ ਫੋੜ ਫੋੜੇ ਤੱਕ ਨਹੀਂ ਹੈਗੇ ਕਿ ਅਸੀਂ ਦੇਖੀਏ ਵੀ ਕੀ ਗੱਲ ਹੋਈ, ਕੀ ਨਹੀਂ ਹੋਈ।
ਰਾਤ ਕੁੜੀਆਂ ਦੇ ਵੱਟੇ ਮਾਰਦੇ ਆਣ ਕੇ ਬਾਰਾਂ ਵਜੇ ਰਾਤ ਨੂੰ।
ਕੋਈ ਜਥੇਬੰਦੀ ਗਲਤ ਨਹੀਂ ਕੰਮ ਕੀਤਾ ਵੀ ਆਪ ਹੀ ਬੰਦਾ ਵੱਢ ਕੇ ਆਪਣਾ ਤੇ ਜਥੇਬੰਦੀਆਂ ਦੇ ਪਰਚਾ ਕਰਾਉਣ ਦੇ। ਵੇਖੋ, ਤੇ ਜੇ ਜਥੇਬੰਦੀਆਂ ਦੇ ਕੋਈ ਪਰਚਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਪੰਜਾਬ ਦੇ ਵਿੱਚ ਲਗਾਤਾਰ ਪਰਵਾਸੀਆਂ ਨੂੰ ਲੈ ਕੇ ਕਈ ਵਿਵਾਦ ਉੱਠੇ ਨੇ, ਕਈ ਪਿੰਡਾਂ ਨੇ ਮਤੇ ਪਾਏ ਨੇ, ਫਿਰ ਵੀ ਲਗਾਤਾਰ ਆਵਾਜ਼ਾਂ ਉੱਠ ਰਹੀਆਂ ਨੇ। ਲੁਧਿਆਣਾ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਹੋਇਆ ਸੀ ਪ੍ਰਵਾਸੀਆਂ ਨੂੰ ਲੈ ਕੇ, ਤੇ ਹੁਣ ਅੰਮ੍ਰਿਤਸਰ ਤੋਂ ਗੁਰੂ ਨਗਰੀ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਹੁਣ ਨਿਹੰਗ ਸਿੰਘ ਸਿੰਘਾਂ ਨੇ ਪ੍ਰਵਾਸੀਆਂ ਨੂੰ ਵਾਰਨਿੰਗ ਦਿੱਤੀ ਹੈ। ਦਰਅਸਲ।